Welcome to Khanna news live. ਅੱਜ ਦੇਰ ਸ਼ਾਮ ਕਰੀਬ ਸੱਤ ਵਜੇ ਲੋਹਾ ਨਗਰੀ MANDI GOBINDGARH ਵਿੱਚ ਇੱਕ ਕਾਰ ਵਿੱਚ ਸਵਾਰ ਲੁਟੇਰਿਆਂ ਵੱਲੋਂ ਵਪਾਰਕ ਫਰਮ ਤੋਂ ਸਾਢੇ ਪੰਦਰਾਂ ਲੱਖ ਰੁਪਏ ਦੀ ਲੁੱਟ ਕਰ ਲਈ ਗਈ ਹੈ। ਇਸ ਘਟਨਾ ਨੂੰ ਛੇ ਲੁਟੇਰਿਆਂ ਨੇ ਅੰਜਾਮ ਦਿੱਤਾ। ਸਵਿਫਟ ਕਾਰ ਵਿੱਚ ਆਏ ਲੁਟੇਰਿਆਂ ਵਿੱਚੋਂ ਇੱਕ ਲੁਟੇਰਾ ਕਾਰ ਦੀ ਡਰਾਈਵਰ ਸੀਟ ਤੇ ਸੀ ਅਤੇ ਪੰਜ ਲੁਟੇਰੇ ਕੇਵੀ ਅਲੋਇਸਿਸ ਐਂਡ ਪ੍ਰੇਮੈਂਟ ਕੰਪਨੀ ਦੀ ਦੁਕਾਨ ਦੇ ਸਾਹਮਣੇ ਆਏ ਅਤੇ ਦੁਕਾਨ ਵਿੱਚ ਬੈਠੇ ਅਜੇ ਕੁਮਾਰ ਤੇ ਉਸ ਦੇ ਨੌਕਰ ਹਿਮਾਂਸ਼ੂ ਤੇ ਨਿਖਿਲ ਨੂੰ ਦੁਕਾਨ ਦਾ ਸ਼ੀਸ਼ੇ ਵਾਲਾ ਤਾਲਾ ਖੋਲ੍ਹਣ ਲਈ ਕਿਹਾ। ਜਦੋਂ ਦੁਕਾਨਦਾਰ ਨੇ ਤਾਲਾ ਨਾ ਖੋਲ੍ਹਿਆ ਤਾਂ ਲੁਟੇਰਿਆਂ ਨੇ ਗੋਲੀ ਮਾਰ ਕੇ ਦੁਕਾਨ ਦੇ ਸਾਹਮਣੇ ਵਾਲਾ ਸ਼ੀਸ਼ਾ ਤੋੜ ਦਿੱਤਾ ਅਤੇ ਬੰਦੂਕ ਦੀ ਨੋਕ ਤੇ ਦੁਕਾਨ ਵਿੱਚ ਰੱਖੇ ਕਰੀਬ ਸਾਢੇ ਪੰਦਰਾਂ ਲੱਖ ਰੁਪਏ ਲੁੱਟ ਕੇ ਫਰਾਰ ਹੋ ਗਏ। ਜਦੋਂ ਪੁਲਿਸ ਨੂੰ ਲੁੱਟ ਦੀ ਘਟਨਾ ਬਾਰੇ ਸੂਚਿਤ ਕੀਤਾ ਗਿਆ ਤਾਂ ਸਬ ਡਿਵੀਜ਼ਨ ਅਮਲੋਹ ਦੇ ਡੀਐਸਪੀ ਗੁਰਦੀਪ ਸਿੰਘ ਸੰਧੂ ਦੀ ਅਗਵਾਈ ਹੇਠ ਪੁਲਿਸ ਪਾਰਟੀ ਮੌਕੇ ਤੇ ਪਹੁੰਚ ਗਈ ਅਤੇ ਜਾਂਚ ਸ਼ੁਰੂ ਕਰ ਦਿੱਤੀ ਅਤੇ ਪੁਲਿਸ ਦੀਆਂ ਟੀਮਾਂ ਬਣਾ ਕੇ ਆਸ-ਪਾਸ ਦੇ ਸੀਸੀਟੀਵੀ ਖੰਗਾਲੇ ਜਾ ਰਹੇ ਹਨ।
ਬੈਠਾ ਸੀਗਾ ਜੀ ਮੈਂ, ਨਾਲ ਆਪਣੇ ਦੋ ਮੁੰਡੇ ਆਪਣੇ ਕੰਮ ਕਰਦੇ ਸੀ, ਉਹ ਬੈਠੇ ਸੀ ਤੇ ਇੱਥੇ ਹੀ ਬੈਠੇ ਸੀ ਅਸੀਂ। ਇੰਨੇ ਕੁ ਸਵਿਫਟ ਕਾਰ ਆਈ ਤੇ ਆਂਦੇ ਹੀ ਉਹਨਾਂ ਨੇ ਹੀ ਇੱਥੇ ਕਹਿੰਦੇ ਗੇਟ ਖੋਲ, ਗੇਟ ਖੋਲ। ਤੇ ਮੈਨੂੰ ਲੱਗਿਆ ਪਹਿਲਾਂ ਤਾਂ ਮੈਨੂੰ ਲੱਗਿਆ ਕੋਈ ਸ਼ਾਇਦ ਸਾਡੇ ਹੀ ਬੰਦੇ ਨਾ ਆਏ ਹੋਣ, ਤੇ ਬਾਅਦ ਚ ਉਹਨਾਂ ਨੇ ਜਿਹੜੇ ਹਿਸਾਬ ਨਾਲ ਗੱਲ ਕਰੀ ਜੋ ਮੈਨੂੰ ਲੱਗਿਆ ਅਜੀਬ ਜਿਹੇ ਬੰਦੇ ਨੇ, ਤੇ ਉਹਨਾਂ ਨੇ ਹੀ ਇੱਥੇ ਕਹਿੰਦੇ ਗੋਲੀ ਮਾਰਾਂਗੇ ਨਹੀਂ ਤਾਂ ਗੇਟ ਖੋਲ। ਤੇ ਜਦ ਮੈਂ ਗੇਟ ਨਹੀਂ ਖੋਲ੍ਹਿਆ, ਉਹਨਾਂ ਨੇ ਸਿੱਧੀ ਜਿਹੀ ਗੋਲੀ ਮਾਰੀ ਤੇ ਅੰਦਰ ਆ ਗਏ। ਤੇ ਕਹਿੰਦੇ ਫਿਰ ਮੈਂ ਉਧਰ ਨੂੰ ਸਾਈਡ 'ਚ ਮੈਂ ਉੱਪਰ ਨੂੰ ਭੱਜਣ ਲੱਗਿਆ ਜਦ ਉਹ ਉੱਥੇ ਹੀ ਉਹਨਾਂ ਨੇ ਬਿਠਾ ਲਿਆ ਤੇ ਉਹਨਾਂ ਨੇ ਪਹਿਲਾਂ ਹੀ ਇੱਥੇ ਕੁਝ ਮਾਰਿਆ ਮੇਰੇ, ਪਤਾ ਨਹੀਂ ਕੀ ਮਾਰਿਆ ਸੀਗਾ ਜੀ। ਤੇ ਉਹ ਤੋਂ ਬਾਅਦ ਉਹਨਾਂ ਨੇ ਇੱਥੇ ਹੀ ਦਰਾਜਾਂ 'ਚੋਂ ਕੈਸ਼ ਕੱਢਿਆ। ਮੈਨੂੰ ਕਹਿੰਦੇ ਹੋਰ ਦੱਸ ਕੈਸ਼ ਕਿੱਥੇ ਆ? ਮੈਂ ਕੁਝ ਨਹੀਂ ਆ, ਬਸ ਇਹੀ ਹੈ। ਤੇ ਉਹਨਾਂ ਨੇ ਦਰਾਜਾਂ 'ਚੋਂ ਕੈਸ਼ ਕੱਢਿਆ ਹੀ, ਨਾਲ ਦੀ ਨਾਲ ਉਹ ਭੱਜ ਗਏ।
ਸਾਨੂੰ ਫੋਨ ਆਇਆ ਸੀਗਾ, ਇਹ ਦੁਕਾਨ ਹੈਗੀ, ਇਹਨਾਂ ਦਾ ਟ੍ਰੇਡਿੰਗ ਦਾ ਕੰਮ ਹੈਗਾ ਤੇ ਇੱਥੇ ਕੁਛ ਆਏ ਸੀ ਕਾਰ ਤੇ ਸ਼ੱਕੀ ਵਿਅਕਤੀ ਨੇ ਤੇ ਇੱਥੋਂ ਲੁੱਟ ਖੋਹ ਕਰਕੇ ਗਏ ਨੇ। ਅਸੀਂ ਪਰਚਾ ਦੇ ਕੇ ਤਫਤੀਸ਼ ਕਰ ਰਹੇ ਹਾਂ ਤੇ ਉਹਨੂੰ ਜਲਦੀ ਟਰੇਸ ਕਰਾਂਗੇ। ਜਲਦੀ ਟਰੇਸ ਕਰਕੇ ਤੇ ਤੁਹਾਨੂੰ ਪਤਾ ਸੀ ਜਿੰਨੀਆਂ ਪਹਿਲਾਂ ਵੀ ਕਦੇ ਵਾਰਦਾਤਾਂ ਹੋਈਆਂ ਫਤਿਹਗੜ੍ਹ ਸਾਹਿਬ ਦੇ ਵਿੱਚ, ਉਹ ਸਾਰੀਆਂ ਟਰੇਸ ਹੋਈਆਂ ਨੇ, ਖਾਸ ਕਰਕੇ MANDI GOBINDGARH ਦੀਆਂ। ਤਾਂ ਇਹਦਾ ਤੁਹਾਨੂੰ ਛੇਤੀ ਰਿਜ਼ਲਟ ਦੇਵਾਂਗੇ।
ਸਰ, ਕਿੰਨੇ ਕੁ ਦੀ ਜਿਹੜੀ ਲੁੱਟ ਨੂੰ ਅੰਜਾਮ ਦਿੱਤਾ ਗਿਆ ਹੈ?
ਪੰਜ ਛੇ ਬੰਦੇ ਦੱਸ ਰਹੇ ਆ।
ਕਿੰਨੇ
ਅਮਾਉਂਟ ਕਿੰਨੀ?
ਉਹ ਅਸੀਂ ਚੈੱਕ ਕਰਦੇ ਹਾਂ ਜੀ, ਅਜੇ ਉਹਦੇ ਬਾਰੇ ਸਾਨੂੰ ਕੋਈ ਪੂਰੀ ਫਿਗਰ ਨਹੀਂ ਕਿ ਡਿਟੇਲ ਲੈਂਦੇ ਹਾਂ ਇਹਨਾਂ ਤੋਂ ਤੇ ਫਿਰ ਅੱਗੇ ਤੁਹਾਨੂੰ ਜਿਵੇਂ ਵੀ ਹੋਏਗਾ ਚੈੱਕ
ਕੋਈ ਸੀਸੀ।
ਸੀਸੀਟੀਵੀ ਸਰ ਆਇਆ?
ਕਰ ਰਹੇ ਹਾਂ, ਉਹ ਸਾਰਾ ਚੈੱਕ ਕਰ ਰਹੇ ਹਾਂ ਅੱਗੇ ਹੁਣ, ਕਿਉਂਕਿ ਅ, ਮੇਰੀ ਬੇਨਤੀ ਤੁਹਾਨੂੰ ਇਹ ਹੈ ਵੀ ਜਿੰਨਾ ਚਿਰ ਟਰੇਸ ਨਹੀਂ ਹੁੰਦਾ, ਅਸੀਂ ਕੁਝ ਸਾਡੇ ਤਫਤੀਸ਼ ਦਾ ਪਾਰਟ ਹੁੰਦਾ, ਇਹਨੂੰ ਅਸੀਂ ਸੀਕ੍ਰੇਟ ਰੱਖਣਾ ਚਾਹੁੰਦੇ ਹਾਂ ਤੇ ਜਦੋਂ ਟਰੇਸ ਹੋਏਗੀ ਤੁਹਾਡੇ ਨਾਲ ਪੱਕਾ ਸ਼ੇਅਰ ਕਰਾਂਗੇ ਔਰ ਅੱਛੀ ਤਰ੍ਹਾਂ ਸ਼ੇਅਰ ਕਰਾਂਗੇ।
ਠੀਕ ਹੈ, thank you sir.
Thank you.
Thank you.
ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।